ਮੇਰਾ ਨਾਮ ਨਵਨੀਤ ਸ਼ਰਮਾ ਜੋ ਮੈਂ ਗੌਰਮੈਂਟ ਕੋਲਰ ਰੋਡ ਦੇ ਇੱਕ ਬਿਜ਼ਨਸਮੈਨ ਵਾਪਸ ਅਸੀਂ ICICI ਬੈਂਕ ਵਿੱਚ ਨਾ 2022 ਚ ਲੋਨ ਬੋਲਣ ਲਿਆ ਸੀਗਾ ਤੇ 1.5 ਸਾਲ ਬਾਅਦ ਮੈਂ ਉਸ ਬੈਂਕ ਚ ਆਈ ਆਪਣੀ ਕਿਸ਼ਤ ਜਮਾ ਕਰਵਾਉਣ ਮੇਰੇ ਮੇਰੇ ਹਸਬੰਦ ਆਏ ਸੀਗੇ ਉਹਨਾਂ ਨੇ ਕਿਹਾ ਕਿ ਤੁਸੀਂ ਆਪਣਾ 골ਡ ਲੋਨ ਕਲੀਅਰ ਕਰ ਚੁੱਕੇ ਹੋ ਬਟ ਸਰ ਮੈਂ ਉਸ ਟਾਈਮ ਗਈ ਸੈਕਿੰਡ ਟਾਈਮ ਬੈਂਕ ਚ ਇਕਸ ਮੇ ਫਸਟ ਟਾਈਮ ਵੀ ਜੋ ਗੋਲਡ ਕਰਵਾਇਆ ਇਕਦਮ ਜੋ ਕਿਸ਼ਤੇ ਨੇ ਗਏ ਉਸ ਵੇ ਦਿਨ ਉਹਦੇ ਦੋ ਸਾਲ ਦੇ ਵਿੱਚ ਵੀ ਨਾ ਸੀ ਬੈਂਕ ਵਿੱਚ ਆਇਆ ਤੁਹਾਨੂੰ ਕਿਹਾ ਕਿ ਤੁਸੀਂ ਆਪਣਾ ਗੋਲਡ ਕਲੀਅਰ ਕਰਵਾ ਦਿੱਤੇ ਹੋ ਜੇ ਮੈਂ ਪੁੱਛਿਆ ਕਿ ਕੌਣ ਦੇ ਕੇ ਗਿਆ ਕਹਿੰਦੇ ਤੁਸੀਂ ਆਏ ਸੀ ਬਟ ਮੈਂ ਕਿਹਾ ਮੈਨੂੰ ਫਾਈਲ ਤਾਂ ਦਿਖਾਓ ਫਾਈਲ ਦਿਖਾਈ ਸਾਰੇ ਸਾਈਨ ਡਾਕੂਮੈਂਟ ਗਲ ਸਾਰੇ ਸਾਰੇ ਮੇਰੇ ਸਾਈਨਾਂ ਦੁਪਰੇ ਕਿਤੇ ਹੋਏ ਕੋਈ ਫੋਟੋਸ ਮੰਗੀਆ ਫੋਟੋਆਂ ਕੋ ਦਿੱਤੀ ਅਸੀਂ ਜੇ ਡਿਪਟੀ ਕਮਿਸ਼ਨਰ ਕੋ ਜਾਂਦੇ ਆ ਟਮਰੋਲ ਕਰਦੇ ਆ ਅੱਜ ਜਾਓ ਕਾਰ ਲਾਓ ਕਹਿੰਦੀ ਚੋਣ ਆ ਕਹਿੰਦੀ ਕੋਚ ਹੈਗਾ ਸਾਨੂੰ ਠਾਂਕੋੜ ਜਾਣਾ ਪੈਂਦਾ ਐਸਐਸਪੀ ਸਰਕਲ ਗਏ ਆ ਕੋਈ ਸੁਣਵਾਈ ਨਹੀਂ ਹੈਗੀ ਜਨਨ ਕਿ ਕੋ ਪ੍ਰਸ਼ਾਸਨ ਪ੍ਰਸ਼ਾਸਨ ਬਿਲਕੁਲ ਨਕਮਾ ਹੈ ਸਰਕਾਰ ਬਿਲਕੁਲ ਨਕਮੀ ਹੈ ਕੋਈ ਨਹੀਂ ਸੁਣਵਾਈ ਕਰਦਾ ਪਿਆ ਅੱਜਾਂ ਹੀ ਲਾਸਟ ਐਪ ਲਿਆ ਹੈ ਬੈਂਕ ਦੇ ਅਗੇਂਸਟ ਸਟ੍ਰਾਈਕ ਕਰਨ ਦਾ ਹੁਣ ਵੀ ਸੁਣਨਗੇ ਕਿ ਇੱਥੇ ਪੱਕਾ ਤਾਂ ਨਾ ਲੱਗੇਗਾ ਜੇ ਬੈਂਕ ਨੂੰ ਸੇਲ ਕਰਨਾ ਪਏਗਾ ਸਰ ਅੱਜ ਦੇ ਸਮੇਂ ਸਾਢੇ 550 ਕਿਲੋ ਗ੍ਰਾਮ ਸੀਗਾ 골ਡ ਅੱਜ ਦੇ ਕੀਮਤੀ ਕੋ 50 ਜਾਂ 40-45 ਲੱਖ ਹੋਣੀ ਹੈ ਦੀ ਕੋਸਟ ਤੇ 17 ਲੱਖ ਲਿਆ ਸੀਗਾ ਉਸ ਟਾਈਮ ਮੈਨੇਜਰ ਸਰ ਫਰਾਰ ਹੋ ਗਿਆ ਜੇ ਸੱਚਾ ਤਾਂ ਮੇਰੇ ਸਾਹਮਣੇ ਆਏ ਮੈਨੇਜਰ ਨਿਕਲ ਗਿਆ ਜਦੋਂ ਬੈਂਕ ਦਾ ਮੈਨੇਜਰ ਬੋਲਦੇ ਨੇ ਰੋਲ ਇਹਦੇ ਪਹਿਲਾਂ ਮੈਨੇਜਰ ਦਾ ਤੁਹਾਡਾ ਪਹਿਲੇ ਹਫ਼ਤਾ ਹੋਇਆ ਮੈਨੇਜਰ ਦਾ ਪਹਿਲਾ ਸਾਲ ਜੋ ਮੈਂ ਕਿਹਾ ਸੀ ਮੇਰਾ 골ਡ ਕੋਨ ਲੈ ਕੇ ਗਿਆ ਤੁਹਾਨੂੰ ਫਾਈਲ ਦਿਖਾਈ ਮੈਨੂੰ ਸਾਰੇ ਮੇਰੇ ਸਾਈਨ ਜਾਲੀ ਸੀ ਕੋਈ オリジナル ਨਹੀਂ ਸੀ ਖਾਈ ਜਦੋਂ ਆਣਿਆ ਸਾਨੂੰ ਰੋਲ ਹੀ ਬਿਹੇਵ ਕਰਦੇ ਆ ਕਿ ਕੁਝ ਨਾੜਾ ਮਤਲਬ ਕਿ ਕਲੀਅਰ ਕਰ ਦਿਓ ਤੁਸੀਂ ਜਾ ਸਕਦੇ ਹੋ ਇਸ ਆਪਣੇ ਕਸਟਮਰ ਨਾਲ ਬੋਲਦੇ ਆ ਜਾਂ ਅੱਜ ਲਾਸਟ ਟਾਈਮ ਹੈ ਮੈਨੇਜਰ ਨਿਕਲ ਕੇ ਅੱਜ ਸੱਚਾ ਸਾਹਮਣੇ ਆਏ ਲਾਸਟ ਵਾਰ ਕੀ ਮੰਗਤੂ ਕਰੋਗੇ ਬਸ ਇੱਕ ਸਰ ਜੋ ਸਾਡਾ ਵਾਗ ਗਿਆ ਵਾਪਸ ਆਇਆ ਜੋ ਮੈਨੇਜਰ ਹਨ ਜੱਸ ਬੈਂਕ ਔਰ ਐਸ ਐਸ ਆਈਸੀ ਬੈਂਕ ਦੋਨਾਂ ਦੇ ਮੈਨੇਜਰ ਕੋਈ ਸਟਾਫ ਮੈਂਬਰ ਇਨਵੋਲ ਹੈ ਐਨ ਇਨਵੋਲਮੈਂਟ ਦੋਨਾਂ ਦੀ ਹੈ ਤਾਂ ਸਾਡਾ ਕੋ ਠਾਲਾ ਹੋਇਆ ਆਦਰਵਾਇਜ਼ ਨਹੀਂ ਹੋ ਸਕਦਾ ਸੀਗਾ ਬਿਲਕੁਲ ਜੀ ਉਹਨਾਂ ਨੂੰ ਮਿਲਾਇਆ ਉਹਨਾਂ ਬੈਂਕ ਵਾਲਿਆਂ ਨਾਲ ਜੀ ਤੇ ਉਹਨਾਂ ਨੂੰ ਟਾਈਮ ਵੀ ਦਿੱਤਾ ਤਾਂ ਕੱਲ ਤਾਂ ਮਿਲ ਕੇ ਜਿਹੜੀ ਵੀ ਕੋਈ ਸੋਟਾ ਸਾਹਮਣੇ ਆਉਂਦੇ ਆ ਤੁਸਫਾ ਵਿੱਚ ਸੁਲਝਾਵਾਂਗੇ ਇਹ ਕੋ ਮਾਮਲਾ ਵੀ ਦੱਦੀ ਕੀਤਾ ਗਿਆ ਹੁਣ ਆਲਰੇਡੀ ਪਹਿਲਾਂ ਮਕਰਮ ਦੱਜਾ ਜੀ ਤੇ ਜੀ ਪਹਿਲਾਂ ਮਕਰਮ ਦੱਜਾ ਹੋ ਚੁੱਕਾ ਹੈ